ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੌਸਮ ਦੇਖ ਲਓ ਅੱਜ ਦਾ। ਅੱਜ ਦਾ ਜਿਹੜਾ ਮੌਸਮ ਆ ਬਹੁਤ ਹੀ ਜ਼ਿਆਦਾ ਸੋਹਣਾ ਹੈ। ਕਿਉਂ ਸੋਹਣਾ ਹੈ? ਕਿਉਂਕਿ ਰਾਤੀ ਆਪਣੇ ਆਏ ਸੀ ਮੀਂਹ, ਝੱਖੜ, ਹਨੇਰੀ, ਜੋ ਵੀ ਕਹਿ ਲਓ, ਸਾਰਾ ਕੁਛ ਹੀ ਆਇਆ ਸੀ। ਕਿਉਂਕਿ ਨਾ ਬੱਦਲ ਤਾਂ ਗਰਜ ਰਹੇ ਸੀ ਕਾਫੀ ਟਾਈਮ ਤੋਂ, ਨੌ ਕੁ ਵਜੇ ਤੋਂ ਪਹਿਲਾਂ ਹੀ ਭਾਵੇਂ ਗਰਜਦੇ ਹੁਣ ਮੈਂ ਗੌਰ ਨਹੀਂ ਕਰ, ਨੌ ਕੁ ਵਜੇ ਦੀ ਗੱਲ ਸਮਝ ਲਓ ਤੁਸੀਂ, ਮੈਂ ਤੁਹਾਨੂੰ ਗੱਲ ਦੱਸਦੀ ਸਾਰੀ। ਨੌ ਕੁ ਵਜੇ ਬੱਦਲ ਗਰਜੀ ਜਾਂਦੇ ਸੀ ਅਤੇ ਦਸ ਕੁ ਵਜੇ ਦੇ ਕਰੀਬ ਜਿਹੜਾ ਆਪਣਾ ਆਹ ਕਹਿ ਸਕਦੇ ਆਪਾਂ ਮੀਂਹ, ਝੱਖੜ, ਹਨੇਰੀ ਇਹ ਆ ਗਿਆ ਸੀ। ਅਤੇ ਹੁਣ ਹਨੇਰੀ ਨੇ ਪਾਤਾ ਗੰਦ। ਸੋ ਦੇਖੋ, ਹਨੇਰੀ ਨੇ ਪਾਤਾ ਗੰਦ ਅਤੇ ਹੁਣ ਆਪਾਂ ਦੇਖਦੇ ਹਾਂ ਕੀ ਕਰਦੇ ਹਾਂ। ਨਹਾ ਧੋ ਕੇ ਫਰੈਸ਼ ਹੋ ਗਏ ਸੀ ਆਪਾਂ। ਅਤੇ ਚਲੋ ਜੀ, ਬਸ ਹੁਣ ਆਪਾਂ ਟਾਈਮ ਹੋ ਗਿਆ ਏ ਛੇ ਵੱਜਣ 'ਚ ਪਏ ਹਜੇ ਪੰਜ ਮਿੰਟ, ਅਤੇ ਨਹਾ ਧੋ ਕੇ ਆਪਾਂ ਫਰੀ ਹੋ ਗਏ ਸੀ। ਚਲੋ ਜੀ, ਕਰਦੇ ਪਹਿਲਾਂ ਪਾਠ ਕਰਦੇ ਹਾਂ, ਫਿਰ then ਆਪਾਂ ਹੋਰ ਕੰਮ ਕਰਾਂਗੇ। ਅੱਜ ਤਾਂ ਹਨੇਰੀ ਨੇ ਪਾਇਆ ਗੰਦ। ਚਲੋ ਊਂ ਕੋਈ ਨਹੀਂ, ਮੌਸਮ ਬਹੁਤ ਸੋਹਣਾ ਹੋਇਆ ਪਿਆ ਹੈਗਾ। ਤੇ ਚਲੋ ਜੀ, ਮੈਂ ਵੀ ਸੋਚਿਆ ਅੱਜ ਆਪਾਂ ਕਿਉਂ ਨਾ ਜਿਹੜਾ ਵਲੌਗ ਦੀ ਸ਼ੁਰੂਆਤ ਬੋਲ ਕੇ ਕਰੀਏ, ਕਿਉਂਕਿ ਆਲਵੇਜ਼ ਹੀ ਆਪਾਂ ਜਿਹੜੀ ਵਲੌਗ ਦੀ ਸ਼ੁਰੂਆਤ ਹੈ ਉਹ ਬੈਕ ਕੈਮਰਾ ਬੈਕ ਕੈਮਰਾ ਕਰਦੇ ਹੁੰਦੇ ਹਾਂ, ਸਮ ਟਾਈਮ ਆਪਾਂ ਫੇਸ ਟੂ ਫੇਸ ਕਰਦੇ ਹੁੰਦੇ ਹਾਂ ਨਾ, ਫਰੰਟ ਕੈਮਰਾ ਕਰਦੇ ਹੁੰਦੇ ਹਾਂ। ਤੇ ਚਲੋ ਜੀ, ਅੱਜ ਕਰਦੇ ਆਪਾਂ ਮਾਰਨਿੰਗ ਦੀ ਸ਼ੁਰੂਆਤ। ਹਾਂਜੀ, ਜੇਕਰ ਸਾਡੇ ਚੈਨਲ 'ਤੇ ਨਿਊ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਚਲੋ ਜੀ, ਕਰਦੇ ਹਾਂ ਸ਼ੁਰੂਆਤ ਆਪਾਂ ਤੇ ਕਰਦੇ ਸਭ ਤੋਂ ਪਹਿਲਾਂ ਪਾਠ, ਕਿਉਂਕਿ ਅਜੇ ਟਾਈਮ ਹਜੇ ਨਹੀਂ ਹੋਇਆ ਇੰਨਾ, ਤੇ ਆਪਾਂ ਪਹਿਲਾਂ ਕਰਦੇ ਹਾਂ ਪਾਠ। ਮੰਮੀ ਕੱਢੀ ਜਾਂਦੀ ਧਾਰ। ਅੱਜ ਦਾ ਬਹੁਤ ਹੀ ਸੁਹਾਵਣਾ ਮੌਸਮ, ਬਹੁਤ ਹੀ ਵਧੀਆ ਮੌਸਮ ਹੈ ਅੱਜ ਦਾ। ਤੇ ਪੰਛੀਆਂ ਦੀਆਂ ਆਵਾਜ਼ਾਂ ਵੀ ਚਹਿਕ ਚਹਿਕ ਕਰਦੀਆਂ ਪਈਆਂ ਨੇ, ਸੁਣੋ। ਹੁਣ ਬੋਲਣਾ ਨਹੀਂ। ਤੇ ਚਲੋ ਜੀ, ਦਵਾ ਦਵ ਕਰੀਏ ਹੁਣ ਆਪਣਾ। ਇਹ ਤੋਂ ਬਾਅਦ ਆਪਣਾ ਜਿਹੜਾ ਟਾਈਮ ਆ, ਇਹ ਤੋਂ ਬਾਅਦ ਵਾਲਾ ਟਾਈਮ ਆਪਾਂ ਖਿੱਚਵਾ ਹੁੰਦਾ ਛੇ ਵਜੇ ਤੋਂ ਬਾਅਦ। ਤੇ ਚਲੋ ਦਵਾ ਦਵ ਕਰੀਏ ਪਾਠ, ਵਾਹਿਗੁਰੂ ਦਾ ਨਾਮ ਲਈਏ ਤੇ ਦਿਨ ਦੀ ਕਰੀਏ ਚੰਗੀ ਜਿਹੀ ਸ਼ੁਰੂਆਤ, ਤੇ then ਮਿਲਾਂਗੇ ਤੁਹਾਨੂੰ ਫਿਰ ਨਿਊ ਕਲਿੱਪ ਦੇ ਨਾਲ। ਲਓ ਜੀ, ਅੱਜ ਜਾਣਾ ਗੁੱਗਾ ਨੌਮੀ ਦਾ ਮੱਥਾ ਟੇਕਣ ਤੇ ਉਹਦੀਆਂ ਤਿਆਰੀਆਂ ਚੱਲ ਰਹੀਆਂ। ਕੀ ਕੁਛ ਨਾਲ ਲੈ ਕੇ ਜਾਣਾ ਦੇਖੋ।
ਪਹਿਲਾਂ ਪੇੜੀ ਵੱਟ ਕੇ।
ਇੱਕ ਮਿੰਟ, ਇੱਧਰ ਨੇੜੇ ਕਰ। ਹੁਣ ਦੱਸੋ।
ਆਟੇ ਦੀ ਪੇੜੀ ਵੱਟ ਕੇ ਸੇਵੀਆਂ।
ਠੀਕ ਹੈ, ਪਹਿਲਾਂ ਆਟੇ ਦੀ ਜਿਹੜੀ ਪੇੜੀ ਵੱਟ ਲਈ ਹੈ ਤੇ ਉਹਦੀਆਂ ਸੇਵੀਆਂ ਬਣਾਉਂਦੇ ਆ ਘੜੇ ਦੇ ਉੱਤੇ।
ਦੱਸ ਤੇ ਬਹਿ ਜਾ ਬੇਟਾ।
ਬੇਟਾ, ਤੁਸੀਂ ਸਾਈਡ ਤੇ ਹੋ ਜਾਓ।
ਹਾਂਜੀ।
ਜੇ ਸੇਵੀਆਂ ਵੱਟ ਲੈਣੀਆਂ, ਫਿਰ ਇਹਨਾਂ ਨੂੰ ਕੀ ਭੁੰਨਣਾ ਕਿ ਬਸ?
ਨਾ ਨਾ, ਐਂ ਲੈ ਕੇ ਜਾਣੀ ਹੈ ਭੇੜੀ।
ਕੱਚੀਆਂ?
ਹਾਂ, ਕਰੀਰ ਤੇ ਮੱਥਾ ਟੇਕਣਾ।
ਕੱਚੀਆਂ ਲੈ ਕੇ ਜਾਣੀਆਂ। ਕਰੀਰ ਕੀ ਹੁੰਦਾ? ਦਰਖਤ?
ਹਾਂ।
ਕਾਹਦਾ?
ਕਰੀਰ ਹੁੰਦਾ ਬਾਬੇ ਦਾ ਮੱਥਾ ਟੇਕਣ ਵਾਲਾ।
ਅੱਛਾ, ਬਾਬੇ ਦਾ ਮੱਥਾ ਟੇਕਣ ਵਾਲਾ ਕਰੀਰ ਹੁੰਦਾ, ਮਤਲਬ ਦਰਖਤ।
ਕਰੀਰ ਤੇ ਮੱਥਾ ਟੇਕਦਾ ਬਾਬੇ ਦਾ।
ਠੀਕ ਹੈ।
ਅੱਗੇ ਬੁੜੀਆਂ ਐ ਤੌੜੇ ਮੂੰਹ ਤੇ ਮਾਰ ਕੇ ਦਸ ਬਾਰਾਂ ਇਕੱਠੀਆਂ ਹੋ ਕੇ ਕਰੀਰ ਪੱਲੀਆਂ ਵਿਛਾ ਕੇ, ਕਰੀਰ ਉੱਤੇ ਧਰ ਕੇ, ਉੱਤੇ ਵੱਟ ਵੱਟ ਸੇਵੀਆਂ ਐ ਸਿੱਟੀਆਂ ਜਾਂਦੀਆਂ। ਹੁਣ ਤਾਂ ਮੰਜੇ ਮੂਧੇ ਮਾਰ ਲੈਂਦੀਆਂ, ਉੱਤੇ ਰੱਸੀ ਵਲ ਲੈਂਦੀਆਂ।
ਅੱਛਾ। ਹਾਂ, ਉਹ ਤਾਂ ਐਂ ਚੱਲਦਾ। ਪਹਿਲਾਂ ਤਾਂ ਪਹਿਲਾਂ ਕਿੱਥੇ ਕਿ ਸਿੱਟ ਦਿੰਦੀਆਂ ਸੀ?
ਐ ਚੌਂਤਰੇ ਤੇ ਕੱਪੜਾ ਵਿਛਾ ਕੇ ਪੱਲੀਆਂ ਉੱਤੇ ਕਰੀਰ ਦੀਆਂ ਡਾਹਣੀਆਂ ਧਰ ਲੈਂਦੀਆਂ।
ਥੱਲੇ ਕੱਪੜਾ ਵਿਛਾ ਕੇ? ਅੱਛਾ ਅੱਛਾ, ਠੀਕ ਆ।
ਹਮ, ਕਰੀਰ ਦੀਆਂ ਡਾਹਣੀਆਂ ਤੇ ਸੁਕਾਉਂਦੀਆਂ, ਫਿਰ ਸਾਰੀਆਂ ਸੁੱਕ ਜਾਂਦੀਆਂ, ਇਕੱਠੀਆਂ ਕਰਕੇ ਕੰਡੇ ਚੁੱਕ ਕੇ ਫਿਰ ਇੱਕ ਵੱਡੇ ਭਾਂਡੇ 'ਚ ਮੱਟੀਆਂ ਮੁੱਟੀਆਂ 'ਚ ਪਾ ਲੈਂਦੇ ਸੀ ਅੱਗੇ।
ਅੱਛਾ ਅੱਛਾ।
ਮਿੱਟੀ ਦੀਆਂ ਮੱਟੀਆਂ ਵੱਡੀਆਂ ਹੁੰਦੀਆਂ।
ਠੀਕ ਹੈ।
ਆਹ ਸੇਵੀਆਂ ਮੇਰੀਆਂ ਬਹੁਤ ਵੱਟੀਆਂ।
ਅੱਛਾ।
ਪੰਦਰਾਂ ਪੰਦਰਾਂ ਵੀਹ ਵੀਹ ਜਣੀਆਂ ਇਕੱਠੀਆਂ ਹੋ ਕੇ ਸਹੇਲੀਆਂ।
ਫੋਨ 'ਚ ਤਾਂ ਮੈਂ ਵੀ ਵੇਖਿਆ ਸੀਗਾ, ਪਤਾ ਨਹੀਂ ਕੀ ਇੱਥੇ ਵੇਖਿਆ ਸੀ, ਬੁੜੀਆਂ ਇਕੱਠੀਆਂ ਵੱਟੀ ਜਾਂਦੀਆਂ ਨੇ ਬੈਠੀਆਂ ਘੜਿਆਂ ਦੇ ਉੱਤੇ।
ਹਾਂਜੀ ਹਾਂਜੀ। ਹੁਣ ਤਾਂ ਹੈ ਹੀ ਨਹੀਂ ਰਿਵਾਜ। ਜੇ ਵੱਟਣੀਆਂ ਹੋਣ ਤਾਂ ਆਂਢ ਗੁਆਂਢ ਪੰਜ ਸੱਤ ਜਣੀਆਂ ਇਕੱਠੀਆਂ ਹੋ ਕੇ ਵੱਟੀਆਂ ਜਾਂਦੀਆਂ, ਭੈਣਾਂ ਵੱਟਦੀਆਂ ਨਹੀਂ ਕੋਈ।
ਹਾਂ। ਅੱਛਾ ਅੱਛਾ। ਵੇਖੋ ਜੀ ਸੇਵੀਆਂ।
ਹਾਂ, ਬਣਾਉਣੇ ਆ ਜੀ।
ਕੀ?
ਸਪੋਲ
ਉਹ ਕਹਿੰਦੇ ਆ?
ਮੱਥਾ ਟੇਕਣ ਨੂੰ।
ਨਾਂ ਤਾਂ ਦੱਸੋ ਕੀ ਚੀਜ਼ ਕੀ ਮੈਨੂੰ।
ਸਪੋਲ ਕੇ ਸੱਪ ਸਪੋਲ।
ਅੱਛਾ, ਸੱਪ ਤਿਆਰ ਕਰਨ ਲੱਗੇ ਆ, ਠੀਕ ਹੈ। ਆਉਂਦੇ ਆ ਤੁਹਾਨੂੰ ਤਿਆਰ ਕਰਨੇ?
ਹਾਂ ਹੈ ਬੇਟਾ।
ਲਓ, ਮੈਂ ਵੀ ਆਪਾਂ ਵੀ ਵੇਖ ਲਈਏ ਕਿੱਦਾਂ ਤਿਆਰ ਕਰੀਦੇ ਆ। ਦਿਖਾਓ, ਇੱਧਰ ਕਰਕੇ ਦਿਖਾਓ ਸਾਨੂੰ।
ਆ ਵੇਖ, ਇੱਧਰ ਦੇਖੀ ਜੋਤੀ।
ਇੱਧਰ ਕਰਕੇ ਦਿਖਾਓ ਕਿਵੇਂ ਤਿਆਰ ਕਰੋਗੇ। ਲਓ ਜੀ, ਕਿੰਨੇ ਕਰਨੇ ਆ?
ਜੋੜਾ।
ਜੋੜਾ। ਉਦੋਂ ਬਾਅਦ ਅਸੀਂ ਤੁਹਾਨੂੰ ਪਿਕਚਰ ਵੀ ਦਿਖਾਉਂਗੀ, ਜੋੜਾ ਤਿਆਰ ਹੋ ਜਾਂਦਾ ਪਹਿਲਾਂ। ਸਪੋਲੀਏ ਮੈਂ ਸੱਪ ਤਿਆਰ ਕਰੀ ਜਾਂਦੇ, ਸੱਪ ਤਿਆਰ ਕਰੀ ਜਾਂਦੇ ਆ।
ਤੁਸੀਂ ਦਾਦੂ ਕੋਲੇ ਜਾਓ ਜੋਤ।
ਸੇਵੀਆਂ ਹੋ ਗਈਆਂ ਦੋ, ਸੱਪ ਹੋ ਗਏ। ਅੱਛਾ, ਠੀਕ ਹੈ।
ਭਾਂਡੇ ਬਣਾਉਣੇ ਇਹਨਾਂ ਦੇ।
ਭਾਂਡੇ ਵੀ ਰੈਡੀ ਹੋਣਗੇ ਇਹਨਾਂ ਦੇ।
ਅੱਗੇ ਤਾਂ ਬਈ
ਉੱਚੀ ਬੋਲ ਮੰਮੀ ਥੋੜ੍ਹਾ।
ਅੱਗੇ ਤਾਂ ਬਹੁਤ ਇਕੱਠੀਆਂ ਹੋ ਕੇ ਸਾਰੀਆਂ ਗੁੱਗੇ ਦਾ ਮੱਥਾ ਟੇਕ ਕੇ ਆਉਂਦੀਆਂ ਆ ਬਣਾ ਕੇ, ਇੱਕ ਦੂਜੇ ਨੂੰ ਪੁੱਛਦੀਆਂ, ਕਰ ਲਈ ਤਿਆਰੀ, ਮੱਥਾ ਟੇਕ ਕੇ ਅੱਗੇ ਸਮਾਨ ਬਣਾ ਲਿਆ ਬਾਬੇ ਦਾ।
ਅੱਛਾ ਅੱਛਾ।
ਹੁਣ ਤਾਂ ਕੋਈ ਕਿਸੇ ਨੂੰ ਦੱਸਦੀ ਨਹੀਂ, ਆਪ ਆਪਸ ਵਿੱਚ ਦੀ ਜਾ ਕੇ ਕੱਲੀਆਂ ਕੱਲੀਆਂ ਟੇਕ ਆਉਂਦੀਆਂ ਹਨਾ ਵੀ ਜਗਜੋਤ।
ਹਾਂ, ਸਹੀ ਗੱਲ ਹੈ ਵੀ ਪਹਿਲਾਂ ਇਕੱਠੇ ਲੋਕ ਏਕਾ ਕਰਕੇ ਜਾਂਦੇ ਸੀ, ਸਮਾਨ ਤਿਆਰ ਕਰਦੇ ਸੀ, ਇੱਕ ਦੂਜੇ ਨੂੰ ਪੁੱਛਦੇ ਹੁੰਦੇ ਸੀ ਬਈ ਤੂੰ ਤਿਆਰ ਕਰ ਲਿਆ ਸਮਾਨ ਬਾਬੇ ਦਾ, ਫਿਰ ਇਕੱਠੀਆਂ ਹੋ ਕੇ ਜਾਂਦੀਆਂ ਸੀ। ਅਤੇ ਅੱਜ ਕੱਲ੍ਹ ਲੋਕ ਘਰਾਂ ਦੇ ਵਿੱਚ ਇਕੱਲੀਆਂ ਇਕੱਲੀਆਂ ਹੀ ਮੱਥਾ ਟੇਕ ਆਉਂਦੀਆਂ ਬਣਾ ਕੇ ਤਿਆਰ ਕਰਕੇ ਜਦੋਂ ਕੋਈ।
ਬਰਤਨ ਬਣਾ ਕੇ ਬਰਤਨ ਆ ਉੱਤੇ ਢੱਕਣ ਲਾਉਂਦੇ।
ਦਿਖਾਈ ਚੱਲੋ ਸਾਨੂੰ ਨਾਲ ਕੀ ਬਣਾ ਲਿਆ, ਇਹ ਕੀ ਬਣਾ ਲਿਆ, ਦੱਸੋ।
ਐਂ ਬਣਾ ਕੇ ਇਹਦੇ ਵਿੱਚ ਪਾਉਣੀ ਆ ਬਈ ਮੱਖਣੀ।
ਇਹ ਕੀ ਹੈ ਜੀ?
ਇਹਦਾ ਲਾਉਣਾ ਉੱਤੇ ਢੱਕਣ।
ਓਕੇ, ਇਹਦੇ ਵਿੱਚ ਹੁਣ ਮੱਖਣੀ ਪਾਉਣੀ ਹੈ। ਇੱਕ ਡੋਂਗਾ ਟਾਈਪ, ਕੌਲੀ ਟਾਈਪ ਜਿਹਾ ਬਣ ਗਿਆ ਹਨਾ।
ਹੂੰ।
ਇਹਦੇ 'ਚ ਪਾਉਣੀ ਹੈ ਮੱਖਣੀ। ਓਕੇ,
ਐਂ ਬਣਾ
ਪਤਾ ਹੋਣਾ ਚਾਹੀਦਾ, ਮੈਂ ਕਿਹਾ ਚਲੋ ਵਲੌਗ ਬਣਾ ਲੈਂਦੇ ਇਸ ਚੀਜ਼ ਦਾ ਵੀ।
ਇਹਦਾ ਬਣਾਤਾ ਇਹਦਾ ਢੱਕਣ।
ਲਓ ਜੀ, ਇਹਦਾ ਢੱਕਣ ਰੈਡੀ ਹੋਈ ਜਾਂਦਾ ਹੁਣ। ਮੰਮੀ, ਜੇ ਤੂੰ ਉੱਚੀ ਬੋਲੇ ਤੇ ਮੈਨੂੰ ਲੋੜ ਨਾ ਪਵੇ ਵਿੱਚ ਬੋਲਣ ਦੀ।
ਇਹਦਾ ਢੱਕਣ ਬਣ ਗਿਆ, ਢੱਕਾਂਗੇ ਨਾ ਇਹਨੂੰ।
ਠੀਕ ਹੈ, ਉੱਚੀ ਬੋਲੀ ਚੱਲ ਕੋਈ ਨਾ। ਲਓ ਜੀ, ਚੱਕੋ, ਚਪਾਤੀ ਬਾਕਸ ਤਿਆਰ ਹੋ ਗਿਆ ਬਾਬੇ ਦਾ, ਕਿੰਨਾ ਸੋਹਣਾ ਤਿਆਰ ਹੋਇਆ। ਲਓ ਜੀ, ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਮੱਖਣੀ। ਮੱਖਣੀ ਪਾ ਕੇ ਉਹਦੇ ਉੱਤੇ ਢੱਕਣ ਲਾ ਦਾਂਗੇ। ਠੀਕ ਹੈ ਜੀ।
ਇੱਕ 'ਚ ਪਾ ਦਿਆਂਗੇ ਸ਼ੱਕਰ।
ਇੱਕ 'ਚ ਪਾਉਣੀ ਸ਼ੱਕਰ, ਇੱਕ ਹੋਰ ਤਿਆਰ ਕਰਨਾ ਚਪਾਤੀ ਬਾਕਸ 'ਚ।
ਹੂੰ।
ਠੀਕ ਹੈ। ਕਮੈਂਟ ਕਰਕੇ ਦੱਸੋ ਕਿੰਨਾ ਦੇ ਇਦਾਂ ਮਤਲਬ ਪੂਜਦੇ ਨੇ ਨੌਮੀ ਤੇ ਗੁੱਗਾ, ਤੇ ਕਿੰਨਾ ਦੇ ਐਂ ਬਰਤਨ ਤਿਆਰ ਕਰਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ।
ਜਾਓ ਜਾ, ਕੀ ਕਰੀ ਜਾਂਦੇ? ਤੁਸੀਂ ਵੀ ਬਣਾਓ ਐ।
ਇਹ ਆਪਦਾ ਦਾਅ ਲਾਈ ਜਾਂਦਾ।
ਤੁਸੀਂ ਵੀ ਬਣਾਓ ਪੁੱਤ। ਇੱਥੇ ਵੱਟੋ, ਇੱਥੇ ਵੱਟੋ, ਸਿੱਧੇ ਬੈਠ ਕੇ ਇੱਧਰ ਮੂੰਹ ਕਰ ਲਓ।
ਉਧਰਲੇ ਬੰਨੇ ਹੋ ਜਾਓ ਤੁਸੀਂ, ਦਾਦੀ ਮੰਮਾ ਦੇ ਇੱਧਰ ਇਸ ਬੰਨੇ ਹੋ ਜਾਓ।
ਇੱਧਰ ਆ ਜਾਓ, ਇੱਧਰ ਇੱਧਰ ਮੈਂ ਚੱਕ ਕੇ ਦੇਵਾਂ, ਇੱਧਰ ਆ ਜਾਓ, ਇੱਥੇ ਆਓ। ਹੂੰ।
ਲਓ ਜੀ, ਇੱਧਰ ਜਪ ਜੋਤ ਆਪਦਾ ਲੱਗਾ ਪਿਆ। ਤੇ ਲਓ ਜੀ, ਤਿਆਰ ਹੋ ਗਿਆ ਆਪਣਾ ਦੂਜਾ ਚਪਾਤੀ ਬਾਕਸ, ਜਿਹਦੇ ਵਿੱਚ ਆਪਣੇ ਭਾ ਅੱਜ ਦੇ ਟਾਈਮ ਵਾਲਿਆਂ ਦੇ ਭਾ ਦੇ ਤੇ ਚਪਾਤੀ ਬਾਕਸ ਹੀ ਆ, ਜਦੋਂ ਇਹਨਾਂ ਦਾ ਨਾਂ ਹੀ ਨਹੀਂ ਕਲੀਅਰ ਪਤਾ ਆਪਾਂ ਨੂੰ। ਇਹ ਕੌਲੀਆਂ ਟਾਈਪ ਬਣਾ ਕੇ ਇਹਨਾਂ ਦੇ ਢੱਕਣ ਤਿਆਰ ਕਰਕੇ ਤੇ ਇਹਨਾਂ ਦੇ ਵਿੱਚ ਪਾਉਣਾ, ਇੱਕ ਦੇ ਵਿੱਚ ਪਾਉਣਾ ਮੱਖਣੀ, ਇੱਕ 'ਚ ਪਾਉਣਾ ਸ਼ੱਕਰ। ਹਾਂਜੀ, ਬੱਤੀ ਆ ਰਹੀ, ਬੱਤੀ ਆ ਰਹੀ। ਠੀਕ ਹੈ ਜੀ। ਵਿੱਚ ਜਪ ਜੋਤ ਆਪਦੇ ਕਰੀ ਜਾਂਦਾ ਕਰੇ।
ਬੇਟਾ,
ਨਾ ਪੁੱਤ ਨਾ, ਇਹ ਬਾਬਾ ਜੀ ਦਾ ਸਮਾਨ ਨਹੀਂ ਛੇੜਨਾ।
ਤੈਨੂੰ ਫੇਰ ਬਣਾ ਦਿਆਂਗੇ।
ਤੈਨੂੰ ਫੇਰ ਬਣਾ ਦਾਂਗੇ ਇੱਕ। ਲਓ ਜੀ, ਚਪਾਤੀ ਬਾਕਸ ਤਿਆਰ ਹੋ ਗਏ। ਤੇ ਮੰਮੀ, ਇੱਕ ਪਹਿਲਾਂ ਵੀ ਇੱਕ ਵਾਰੀ ਮੈਂ ਵੇਖਿਆ ਸੀ, ਉਦੋਂ ਆਪਾਂ ਵੀਡੀਓ ਨਹੀਂ ਬਣਾਉਂਦੇ ਹੁੰਦੇ ਸੀ, ਤੂੰ ਸੱਪ ਸੁੱਪ ਤਿਆਰ ਕਰੇ ਸੀ, ਬਹੁਤ ਕੁਛ ਕਰਿਆ ਸੀ, ਉਹ ਕੀ ਸੀ?
ਹਾਂ, ਆਹੀ ਬਣਾ ਕੇ ਲੈ ਕੇ ਗਈ ਸੀ ਗੁੱਗੇ।
ਉਦੋਂ ਜ਼ਿਆਦਾ ਨਹੀਂ ਸੀ ਚੀਜ਼ਾਂ ਤਿਆਰ ਕਰੀਆਂ
ਜ਼ਿਆਦੇ ਸੀ ਕੁਛ।
ਹਨਾ?
ਉਹ ਬਸ ਆਹ ਡਬਲ ਡਬਲ ਕਰ ਲਏ ਸੀ, ਚਾਰ ਚਾਰ।
ਅੱਛਾ, ਹਾਂ, ਫਿਰ ਬਣਾਓ ਤੁਸੀਂ ਹੋਰ। ਬਸ ਆਹੀ ਭਾਂਡੇ ਇਹੀ ਹੁੰਦੇ ਵੈਸੇ।
ਹੂੰ।
ਨਹੀਂ, ਮੈਨੂੰ ਐਂ ਲੱਗਦਾ ਉਦੋਂ ਸੱਪ ਸੁੱਪ ਵੀ ਵੱਧ ਤਿਆਰ ਕਰੇ ਸੀ।
ਜੋ ਦੋ ਜੋੜੇ ਬਣਾ ਲੈਂਦੇ।
ਉੱਥੇ ਹੋਰ ਵੀ ਟੇਕੇ ਹੋਣਗੇ, ਉਹ ਤਾਂ ਜਾਣ ਵਾਲਾ ਸੀ ਨਾ।
ਹਾਂ, ਕ੍ਰਿਸ਼ਨ ਅਸ਼ਟਮੀ ਤੇ ਵੇਖੇ ਨੀ ਤੂੰ?
ਨਾ,
ਕ੍ਰਿਸ਼ਨ ਅਸ਼ਟਮੀ ਤੇ ਦੇਖੇ ਤਾਂ ਪਏ ਸੀ।
ਨਹੀਂ, ਮੈਂ ਨਹੀਂ ਦੇਖਿਆ।
ਇਹ ਵੀ ਬਸ ਇਹੀ ਹੈ।
ਬਾਬਾ ਫਨ ਤਾਂ ਤਿਆਰ ਨਹੀਂ ਕਰਿਆ ਬਾਬੇ ਦਾ।
ਹੂੰ। ਇਹ ਵੀ ਰੱਖ ਦਿੰਦੇ।
ਅੱਛਾ, ਇਹ ਵੀ ਤਿਆਰ ਕਰ ਨਹੀਂ, ਉਹ ਬਣਾ ਦੇ ਤੂੰ ਤਾਂ, ਥੋੜਾ ਸ਼ੇਪ ਜੀ ਦੇ ਦੇ, ਅੱਖਾਂ ਜਿਹੀਆਂ ਬਣਾ ਦੇ। ਜਪ ਜੋਤ ਆਪਦਾ ਹੀ ਲੱਗਾ ਪਿਆ ਦੇਖੋ।
ਜਾ ਜਾ ਤੇ
ਜਪ ਜੋਤ ਨੇ ਅੱਜ ਵੱਖਰੇ ਆਨੰਦ ਲਏ ਆ ਛੁੱਟੀ ਦੇ।
ਅੱਜ ਇਹਨੂੰ ਸਕੂਲ ਆਪਾਂ ਭੇਜਿਆ ਨਹੀਂ ਕਿਉਂਕਿ ਚਿੱਕੜ ਚੁੱਕੜ ਹੁੰਦਾ, ਫਿਰ ਐਕਟਿਵਾ ਤਿਲਸ ਜੂ, ਸੋ ਆਪਾਂ ਇਹਨੂੰ ਨਹੀਂ ਭੇਜਿਆ ਤੇ ਇਹ ਆਪਦੇ ਆਨੰਦ ਮਾਣੀ ਜਾਂਦਾ ਅੱਜ। ਤੇ ਆਪਾਂ ਤਿਆਰ ਕਰ ਰਹੇ ਹਾਂ। ਮੰਮੀ ਕਿੱਥੇ ਟੇਕਣ, ਕਿੱਥੇ ਭੀੜ ਹੋਊਗੀ ਉੱਥੇ?
ਨਾ।
ਆਪਾਂ ਚੱਲ ਵੜਦੇ ਫਿਰ।
ਕਰੀਬ ਤੇ ਟਿੱਬੇ ਤੇ ਚੱਲ ਵੜਦੇ।
ਹੈਂ ਜੋਤੀ ਤੇ ਆਪਾਂ ਚੱਲ ਵੜਦੇ ਹਾਂ।
ਭੀੜ ਤਾਂ ਹੈ ਨਹੀਂ ਉੱਥੇ ਮਾਸੀ, ਸਾਰੀ ਜਗ੍ਹਾ ਬਣੀ ਹੈ ਵਧੀਆ ਬਾਬੇ ਦੀ।
ਚੱਲ ਚੱਲ ਫਿਰ ਮੈਂ ਜਾਊਂਗੀ ਨਾ ਮੱਥਾ ਟੇਕਣ, ਨਾਲ ਵੇਖ ਆਵਾਂਗੇ ਕਿੱਥੇ ਟੇਕਦੇ ਆ ਨਾ, ਪਤਾ ਲੱਗਣਾ ਚਾਹੀਦਾ ਆਪਾਂ ਨੂੰ ਵੀ।
ਹੂੰ।
ਚਲੋ ਜੀ ਆਪਾਂ ਫੈਸਲਾ ਕੀਤਾ, ਉਹ ਤਾਂ ਮੰਮੀ ਨੇ ਜਾਣਾ ਸੀ,
ਹਾਂਜੀ।
ਤੁਸੀਂ ਨਾਲ ਹੀ ਜਾਇਓ। ਤੇ ਆਪਾਂ ਫੈਸਲਾ ਕੀਤਾ ਆਪਾਂ ਚੱਲਾਂਗੇ ਮੱਥਾ ਟੇਕਣ, ਪਹਿਲਾਂ ਵੇਖ ਕੇ ਆਵਾਂਗੇ ਕਿੱਥੇ ਟੇਕ ਕੇ ਜਾਂਦੇ, ਨਾਲੇ ਪਤਾ ਲੱਗਦਾ ਬੰਦੇ ਨੂੰ। ਸੋ ਇਹ ਕੀ ਕਰਦੇ ਹੋ?
ਲਾਉਂਦੀਆਂ ਭਾਈ ਕਾਲਸ ਤਵੇ ਦੀ ਕਾਲਸ ਲਾਉਂਦੀਆਂ ਇਹਨਾਂ ਨੇ।
ਲਓ ਜੀ ਬਾਬਾ ਜੀ ਦੇ ਉੱਤੇ ਜਿਹੜੇ ਬਾਬਾ ਜੀ ਰੈਡੀ ਕੀਤੇ ਉਹਨਾਂ ਦੇ ਉੱਤੇ ਕਾਲਸ ਲਾਉਣੀ ਹੈ ਤਵੇ ਦੀ।
ਅੱਗੇ ਤਾਂ ਚੁੱਲ੍ਹੇ 'ਚ ਅੱਗ ਮਚਾਉਂਦੇ, ਕਾਲਸ ਹੁੰਦੀ ਵਾਧੂ।
ਹੈਗੀ ਇਹ ਵੀ ਕਾ ਸਹੀ ਗੱਲ ਆ, ਪਹਿਲਾਂ ਤਾਂ ਚੁੱਲ੍ਹਿਆਂ 'ਚ ਅੱਗ ਬਾਲ, ਸਰਦੀ 'ਚ ਆਪਾਂ ਵੀ ਬਾਲਿਆ ਕਰਾਂਗੇ। ਸਰਦੀ 'ਚ ਜੇ ਕਹਿ ਦਈਏ ਉਦੋਂ ਮੈਂ ਤਾਂ ਵੈਸੇ ਤਾਂ ਸਰਦੀ 'ਚ ਅਸੀਂ ਸਦਿਆਂ ਹੀ ਸਬਜ਼ੀ ਧਰ ਲੈਂਦੇ ਹੁੰਦੇ, ਛੇਤੀ ਦਿਨ ਢਲ ਜਾਂਦਾ ਨਾ, ਸਬਜ਼ੀ ਮੈਂ ਸਦਿਆਂ ਧਰ ਲੈਂਦੇ ਹੁੰਦੇ, ਅਸੀਂ ਚੁੱਲ੍ਹੇ 'ਤੇ ਬਣਾਇਆ ਕਰਾਂਗੇ ਸਰਦੀ ਵਿੱਚ ਤਾਂ।
ਆਹ ਬਾਬੇ ਦੀ ਆ ਸ਼ੱਕਰ, ਆਹ ਬਾਬੇ ਦੀ ਆ ਕੱਚੀ ਲੱਸੀ।
ਦੂਜੇ ਥਾਲ 'ਚ ਕਿ ਇਸੇ ਥਾਲ 'ਚ ਲੈ ਕੇ ਜਾਣਾ ਤੁਸੀਂ?
ਇਸੇ 'ਚ ਲੈ ਆ।
ਚਲ ਮੈਨੂੰ ਦੇਖਣ ਦਿਓ ਇੱਕ ਮਿੰਟ ਕੀ ਕੁਛ ਕਰਦੇ ਨੇ।
ਮੱਥਾ ਟੇਕ ਕੇ ਆ ਕੇ ਸਾਰੇ ਅੰਦਰ ਬਾਹਰ ਚਿੱਟਾ।
ਇੱਕ ਮਿੰਟ ਗੱਲ ਆ ਜੋਤ, ਮੈਨੂੰ ਸਮਝਾਉਣ ਦਿਓ ਗੱਲ। ਦੱਸੋ ਹੁਣ ਮੈਂ ਥਾਲ ਚੱਕੋ ਆ ਸਾਰਾ ਪੌਣਾ ਚੱਕੋ, ਦੱਸੋ ਕੀ ਕੁਛ। ਲਓ ਜੀ ਆਹ ਹੈਗੇ ਆਪਣੇ ਦੋ ਚਪਾਤੀ ਬਾਕਸ, ਇਹਨਾਂ ਦੇ ਵਿੱਚ ਇੱਕ 'ਚ ਸ਼ੱਕਰ, ਇੱਕ 'ਚ ਮੰਨ ਕੇ ਚਲੋ ਮੱਖਣੀ ਪਾ ਲਾਂਗੇ। ਆਹ ਚਾਰ ਬਾਬੇ ਰੈਡੀ ਕੀਤੇ ਨੇ, ਉਹ ਸੇਵੀਆਂ ਤਿਆਰ ਕੀਤੀਆਂ ਤੇ ਉਹ ਮੋਟਾ ਜਿਹਾ ਕੀ ਆ, ਮੈਂ ਕਿ ਵੈਸੇ ਆ ਪੇੜੀ ਵੀ ਨਾਲ ਲੈ ਕੇ ਜਾਣੀ ਫਿਰ?
ਪੇੜੀ ਆ। ਹੋਰ ਆਟਾ ਪੇੜੀ ਵੱਟ ਕੇ।
ਓਕੇ, ਪੇੜੀ ਵੱਟ ਕੇ ਪੇੜੀ ਲੈ ਕੇ ਜਾਣੀ, ਉਸੇ ਪੇੜੀ ਦੀ ਪੇੜੀ ਤੋਂ ਹੀ ਆਪਾਂ ਤਿਆਰ ਕੀਤੀਆਂ ਸੀ ਸੇਵੀਆਂ। ਤੇ ਲਓ ਜੀ ਹੁਣ ਕੀ ਤਿਆਰ ਕਰਦੇ ਮੰਮੀ?
ਬਸ ਆਹ ਗੋਲ ਵੀ ਬਣਾ ਕੇ ਧਰ ਦੂੰਗਾ।
ਓਕੇ, ਇੱਕ ਗੋਲ ਜਿਹੇ ਵੀ ਧਰਦੇ ਹੁੰਦੇ ਕਾਹਦੇ ਲਈ ਕਿ ਵੈਸੇ ਹੀ?
ਹਾਂ, ਮੱਥਾ ਟੇਕਣ ਦੇ ਵਿੱਚ ਆਉਂਦੇ ਆ।
ਅੱਛਾ, ਮੱਥਾ ਟੇਕਣ ਦੇ ਵਿੱਚ ਆਉਂਦਾ। ਤੁਸੀਂ ਬੈਟ ਰੈਡੀ ਕਰ ਲਓ, ਕਹਿੰਦਾ ਮੈਂ ਬੈਟ ਰੈਡੀ ਕਰ ਲਿਆ।
ਬੈਟ ਬਣਾ ਲਿਆ।
ਲਓ ਜੀ ਆਪਣਾ ਜਿਹੜਾ ਗੁੱਗਾ ਨੌਮੀ ਦਾ ਸਮਾਨ ਰੈਡੀ ਹੋ ਰਿਹਾ ਤੇ ਆਪਾਂ ਸੋਚਿਆ ਅੱਜ ਪਹਿਲਾਂ ਤਾਂ ਮੰਮੀ ਨਹੀਂ ਜਾਣਾ ਸੀ ਡੈਡੀ ਨਾਲ, ਤੇ ਆਪਾਂ ਆਪਦਾ ਮਨ ਬਣਾ ਲਿਆ ਆਪਾਂ ਟੇਕ ਵੇਖ ਕੇ ਆਵਾਂਗੇ ਕਿੱਥੇ ਕਿਵੇਂ ਹੁੰਦਾ ਹਨਾ, ਤੁਹਾਨੂੰ ਵੀ ਦਿਖਾਵਾਂ ਕਿਵੇਂ ਮੱਥਾ ਟੇਕੀਦਾ, ਕਿਉਂਕਿ ਪਤਾ ਮੈਨੂੰ ਵੀ ਨਹੀਂਗਾ, ਮੈਂ ਵੀ ਪਹਿਲੀ ਵਾਰ ਦੇਖਣਾ ਤੇ ਤੁਹਾਨੂੰ ਵੀ ਦਿਖਾ ਲਿਆਉਂ। ਸਮਾਨ ਰੈਡੀ ਹੋਈ ਜਾਂਦਾ।
ਚਲੋ।
ਹੋ ਗਿਆ ਰੈਡੀ? ਲਓ ਜੀ ਰੈਡੀ ਹੋ ਗਿਆ ਆਪਣਾ ਸਮਾਨ।
ਹੂੰ, ਬਸ ਮੱਖਣੀ ਰਹਿ ਗਈ।
ਆਹ ਦੁੱਧ ਕੱਚੀ ਲੱਸੀ ਲੈ ਕੇ ਜਾਣੀ ਹੈ ਨਾਲ, ਦੇਖੋ।
ਹੂੰ।
ਲਓ ਜੀ ਸਮਾਨ ਰੈਡੀ ਆਪਣਾ। ਚਲੋ ਚੱਕਾਂਗੇ, ਆਪੇ ਤੁਰੋਗੇ ਆਰਾਮ ਨਾਲ। ਚਲੋ ਆਪੇ ਤੁਰੋ, ਚਲੋ ਚਲੋ ਚੜੋ ਬਾਬਾ। ਚਲੋ ਜੀ ਚਲੋ। ਬਾਬਾ ਜੀ ਦੇ ਡੋਗੀ ਕਿੰਨੇ ਆ, ਵਾਓ। ਉੱਥੇ ਆ ਜਾਓ ਮੱਥਾ ਟੇਕੀਏ।
ਸਮਾਨ ਤਾਂ ਉੱਧਰ ਧਰਾਂਗੇ ਨਾ।
ਠੀਕ ਹੈ, ਮੱਥਾ ਟੇਕੀਏ ਪੁੱਤ ਇੱਥੇ।
ਦੇਸੀ ਬਾਗੀ ਬਾਬੇ ਦੀ।
ਮੰਮਾ ਨੂੰ ਦੇ ਦੇ।
ਲਿਆਓ ਬਾਬਾ ਜੀ ਦੇ ਮੱਥਾ ਟੇਕੀ ਪੁੱਤ। ਇੱਕ ਮੈਨੂੰ ਦੇ ਦੇ, ਇੱਕ ਤੁਸੀਂ ਲੈ ਲਓ। ਇੱਕ ਮੈਨੂੰ ਦੇ ਮੈਂ। ਬਹੁਤ ਹੀ ਠੰਡੀ ਹਵਾ ਆਈ ਜਾਂਦੀ ਇੱਥੇ ਤਾਂ ਬਾਬੇ ਜੀ ਦੇ। ਉੱਥੇ ਚੱਲੂਗਾ ਲੰਗਰ ਕਿ ਤਿਆਰੀ ਹੋਈ ਜਾਂਦੀ ਫਿਰ ਉੱਥੇ ਇਹਦੀ?
ਹੂੰ, ਉੱਥੇ ਮੱਥਾ ਟੇਕਣਗੇ ਗਰੀਬ ਤੇ ਭੰਡਾਰਾ ਕਰਦੇ।
ਓਕੇ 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 ਭੰਡਾਰਾ ਕਿੱਦਣ ਆ? ਭੰਡਾਰਾ ਕਿੱਦਣ ਆ? ਸ਼ਿਵ ਜੀ ਮਹਾਰਾਜ ਕੀ ਜੈ। ਹਾਂ ਪੁੱਤ, ਕੋਈ ਨਹੀਂ ਪੁੱਤ, ਬਾਬਾ ਜੀ ਦਾ ਹੈ ਤਾਂ। ਲਓ ਜੀ, ਇੱਥੇ ਆਪਾਂ ਟੇਕਿਆ ਮੱਥਾ। ਇੱਧਰ ਵੀ ਟੇਕੋ ਮੱਥਾ।
ਉਧਰ ਵੀ ਟੇਕੋ ਮੱਥਾ ਬਹਿ ਕੇ। ਹਾਂ, ਇੱਥੇ ਖੜ ਕੇ ਮੱਥਾ ਟੇਕਦੇ ਬਹਿ ਕੇ।
ਇੱਥੇ ਬਹਿ ਕੇ ਮੱਥਾ ਟੇਕਾ ਟੇਕਾ, ਉੱਥੇ ਹੱਥ ਲਾ ਕੇ ਮੱਥਾ ਟੇਕਾ, ਹੱਥ ਲਾ ਕੇ ਟੇਕਾ। ਜੈ ਬਾਬਾ ਜੀ ਦੀ। ਬਾਬਾ ਜੀ, ਇੱਕ ਮਿੰਟ ਰੁਕੋ ਤੁਸੀਂ, ਰੁਕ ਜਾਓ, ਰੁਕ ਜਾਓ ਬਾਬਾ ਜੀ। ਲਓ।
ਹਾਂ,
ਚਲੋ, ਹੁਣ ਆਪਾਂ ਚੱਲੇ ਜਿੱਥੇ ਹੋਰ ਮੱਥਾ ਟੇਕਣਾ ਦੂਜਾ। ਆਪਾਂ ਸਮਾਨ ਬਣਾ ਕੇ ਲੈ ਕੇ ਆਏ ਆ। ਇੱਥੇ ਉੱਤਰ ਜਾਓ।
ਇਹਦੇ ਥੱਲੇ ਹੀ ਇੱਥੇ ਟੇਕ ਦਿੰਦੇ ਆ ਜੀ ਮੱਥਾ।
ਆ ਜਾਓ ਜੀ, ਆ ਜਾਓ, ਆ ਜਾਓ ਤੇ ਬੇਟਾ ਮੱਥਾ ਟੇਕੇ ਬਾਬਾ ਜੀ।
ਹਾਂਜੀ।
ਇੱਥੇ ਮੱਥੇ ਟੇਕੇ ਆ। ਬਹਿ ਜਾਓ ਪੁੱਤ, ਬਹਿ ਜਾਓ, ਬਹਿ ਕੇ ਮੱਥਾ ਟੇਕੋ। ਪਹਿਲਾਂ ਵੀ ਟੇਕੇ ਹੋਏ ਆ ਮੱਥੇ।
ਸ਼ੱਕਰ ਧਰ ਕੇ ਪਤਾ ਇੱਥੇ ਥੱਲੇ ਦੇ ਕੀੜੇ ਆ ਜਾਣਗੇ। ਹਾਂ ਹਾਂ।
ਨਾ ਪੁੱਤ, ਬਸ ਬਸ ਬਸ। ਬਾਬਾ ਜੀ,
ਕਰਦੇ ਤੇਰਾ ਇਹਨੂੰ ਜ਼ਰੂਰ ਕਰੀ।
ਤੁਸੀਂ ਮੱਥਾ ਟੇਕੋ। ਅੱਛਾ, ਇਹ ਦਰਖਤ ਨੂੰ ਕਹਿੰਦੇ। ਓਕੇ,
ਜਦ ਇੱਧਰ।
ਆ ਜਾਓ ਮੱਥਾ ਟੇਕੇ ਬਾਬਾ ਜੀ। ਧਿਆਨ ਨਾਲ ਪੁੱਤ, ਦੇਖ ਕੇ ਥੱਲੇ।
ਮਗਰ ਮਗਰ ਚਲੋ। ਪੈਰਾਂ ਥੱਲੇ ਥੱਲੇ ਮੇਰੇ ਵਾਂਗੂ ਥੱਲੇ ਧਿਆਨ ਦੇਣਾ ਐ।
ਉਹ ਜੋੜਾ ਬਣਾਇਆ ਪਿਆ ਸੀ।
ਹਾਂ ਠੀਕ। ਬਹਿ ਜਾਓ ਇੱਥੇ, ਬਹਿ ਜਾਓ ਦੋ ਮਿੰਟ।
ਹੈਂ? ਕਿਹੜੇ ਡੱਬੇ 'ਚ?
ਹਾਂ ਹੈਗਾ। ਉਹ ਵੇਖ ਲੈ ਵੇਲਾ ਜੋ ਨਾਂ ਵੀ ਪਤਾ ਕਿਹੜੇ ਕਿਹੜੇ ਆ।
ਇਹਨੂੰ ਉਰਾਂ ਫੜ ਪਿੱਛੇ ਬੈਠ।
ਨਹੀਂ ਤੇ ਇੱਥੇ ਮੰਮਾ ਕੋਲ ਬਹਿ ਜਾਓ, ਉੱਥੇ ਬਾਬਾ ਜੀ ਵੱਲ ਮੂੰਹ ਕਰਕੇ ਬਹੀਦਾ ਹੁੰਦਾ। ਬੰਦ ਆ ਪੁੱਤ, ਬੰਦ। ਨਹੀਂ, ਤੈਨੂੰ ਕੁਛ ਨਹੀਂ ਕਹਿੰਦੇ।
ਵੈਸੇ ਗੱਲ ਸੁਣ ਕੇ ਜਾਈ ਬਈ, ਚੰਗਾ।
ਉਹ ਜਿੰਨੇ ਬਣੇ ਫਿਰ ਇੱਥੇ ਜ਼ਿਆਦਾ ਹੁੰਦੇ ਕਹਿੰਦੇ। ਬਾਬਾ ਕਹਿੰਦਾ ਜਿੰਨੇ ਬਣੇ ਉਹ ਚੱਕ ਦੋ, ਨਹੀਂ ਜ਼ਿਆਦਾ ਹੁੰਦੇ ਇੱਥੇ।
ਅੱਛਾ,
ਤਾਂ ਚੱਕ।
ਕਿੱਥੇ ਰੱਖ ਤੇ ਉਹ ਚੱਕ ਕੇ? ਹੈਂ?
ਕੀ ਪਤਾ। ਆ ਪੁੱਤ,
ਉਹ ਮੁੜ ਕੇ ਧੋਖਾ ਹੀ ਜਾਂਦਾ।
ਉਹ ਮੋਟੇ ਵਾਲੇ।
ਭੱਠੀ ਫਿਰ ਐਂ ਕਰ, ਭੱਠੀ ਆਪਣੇ ਕੋਲ ਸਾਡੇ।
ਉਹ ਤਾਂ ਪਤਾ ਹੀ ਮਾੜੇ। ਜਦੋਂ ਕੀ ਕਰਦਾ ਮੱਥਾ ਟੇਕੇ ਪਤਾ, ਉਹ ਬਾਬਾ ਜੀ ਨੂੰ ਮੱਥਾ ਟੇਕੋ ਸਾਹਮਣੇ। ਵਾਹਿਗੁਰੂ ਬਾਬਾ। ਉਹ ਸੱਪ ਆ ਕਹਿੰਦਾ ਉਹਦੇ ਡੱਬੇ ਚਾਰ ਅੰਦਰ ਵੀ।
ਜੈ ਬਾਬਾ ਜੀ ਦੀ।
ਦੇ ਬਾਬਾ।
ਬੋਲੋ ਜੈ ਬਾਬਾ ਜੀ ਦੀ।
ਬਾਬਾ।
ਜੈ ਬਾਬਾ ਜੀ।
ਉੱਥੇ।
ਉੱਥੇ ਆਪਾਂ ਟੇਕ ਕੇ ਨਾ ਮੱਥਾ, ਕਿੰਨਾ ਮਜ਼ਾ ਆਇਆ ਸੀ? ਬੜਾ ਮਜ਼ਾ ਆਇਆ ਸੀ।
ਹੁਣ
ਹਨਾ? ਮਜ਼ਾ ਦੋ। ਓਕੇ ਬੱਚ ਬੱਤ।
ਹੁਣ ਤੂੰ।
ਮੈਂ ਬਸ ਤੈਨੂੰ ਚੱਕਿਆ, ਫਿਰ ਤੂੰ ਵਜਾ ਤੇ ਇੱਕੋ ਹੀ ਗੱਲ ਆ। ਹੋ ਗਿਆ ਤਿੰਨ ਵੱਜ ਕੇ ਸੱਤ ਮਿੰਟ ਤੇ ਦੋ ਕੁ ਮਿੰਟ ਆਪਾਂ ਲੇਟ ਹੋ ਗਏ ਆ ਵੀਡੀਓ ਸ਼ੂਟ ਕਰਨ ਤੋਂ। ਤੇ ਮੀਂਹ ਆ ਗਿਆ ਫੁੱਲ ਫੁੱਲ, ਪਤਾ ਨਹੀਂ ਕਿੱਧਰੋਂ ਆ ਗਿਆ। ਬੱਦਲਵਾਈ ਬਣੀ ਸੀ ਤੇ ਆਪਾਂ ਨੂੰ ਪਤਾ ਹੀ ਨਹੀਂ। ਮੈਨੂੰ ਚਾਨ ਚੱਕ ਹੀ ਆ ਗਿਆ, ਬੱਦਲੀ ਬੁੱਦਲੀ ਦਾ ਕੋਈ ਪਤਾ ਨਹੀਂ ਲੱਗਦਾ। ਫੁੱਲ ਤੇਜ਼ ਮੀਂਹ ਹੈ। ਉਹ ਟਾਈਮ ਤਿੰਨ ਵੱਜ ਕੇ ਦਸ ਮਿੰਟ ਤੇ ਮੀਂਹ ਸਮਾਪਤ ਹੋ ਗਿਆ ਜੀ। ਮੀਂਹ ਹੈ ਜਿਹੜਾ ਪੰਜ ਕੁ ਮਿੰਟ ਛਰਾਟੇਦਾਰ ਆ ਗਈ, ਫੁੱਲ ਤੇਜ਼ ਜਿਵੇਂ ਕਹਿ ਦਈਏ, ਤੇ ਇੱਕੋ ਵਾਰੀ ਬੰਦ ਵੀ ਹੋ ਗਿਆ ਤੇ ਕੀ ਪਾਣੀ ਜਿਹਾ ਖੜਾ ਕਰਕੇ ਤੇ ਤੁਰ ਗਿਆ। ਜੀ ਟਾਈਮ ਹੋ ਗਿਆ ਸਾਢੇ ਤਿੰਨ ਵਜੇ ਦਾ ਤੇ ਮੌਸਮ ਬਹੁਤ ਜ਼ਿਆਦਾ ਸੋਹਣਾ ਹੈ, ਠੰਡਾ ਠੰਡਾ। ਬੱਦਲਵਾਈ ਪਤਾ ਨਹੀਂ ਕਿਹੜੇ ਪਾਸੇ। ਮੰਮੀ, ਕਿੱਥੇ ਬਣਿਆ ਬੱਦਲ? ਬੱਦਲ ਕਿਹੜੇ ਬੰਨੇ ਬਣਿਆ ਪਿਆ? ਇੰਨੀ ਠੰਡੀ ਹਵਾ, ਵਾਓ। ਉਹ ਆ ਬੱਦਲ, ਹਵਾ ਚੱਕ ਕੇ ਲੈ ਜਾਂਦੀ ਇੱਕ ਤਾਂ। ਬੱਦਲ ਤਾਂ ਇੱਧਰ ਹੀ ਬਣਿਆ ਲੱਗਦਾ, ਹਨੇਰਾ ਹਨੇਰਾ ਤੇ ਠੰਡੀ ਠੰਡੀ ਹਵਾ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਮੌਸਮ ਬਣਿਆ ਪਿਆ ਅੱਜ, ਠੰਡੀ ਠੰਡੀ ਹਵਾ ਜੀ ਕਰਦਾ ਨਾ ਬਸ ਵਿਹੜੇ ਦੇ ਵਿੱਚ ਹੀ। ਇੱਧਰ ਆ ਨਾ। ਲੈ ਮੰਮੀ ਕਹਿੰਦੇ ਇੱਧਰ ਆ। ਕਿੰਨਾ ਸੋਹਣਾ ਵਿਊ ਆ, ਵਾਹ। ਬਹੁਤ ਹੀ ਜ਼ਿਆਦਾ ਠੰਡੀ ਤੇ ਸੋਹਣੀ ਸੋਹਣਾ ਮੌਸਮ ਹੋਇਆ ਪਿਆ। ਠੰਡੀ ਹਵਾ, ਦੇਖੋ ਦਰਖਤ, ਦਰਖਤ ਦੱਸਣਗੇ ਮੌਸਮ ਕਿੰਨਾ ਠੰਡਾ। ਦੇਖੋ ਕਿੰਨੀ ਠੰਡੀ ਹਵਾ। ਮੌਸਮ ਦਾ ਤੁਹਾਨੂੰ ਦਿਖਾ ਹੀ ਦਿੱਤਾ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਹਵਾ ਤੋਂ ਪਤਾ ਲੱਗ ਜਾਂਦਾ ਹੁੰਦਾ ਬਾਕੀ ਮੌਸਮ ਕਿੱਦਾਂ ਦਾ। ਬਾਹਲੀ ਠੰਡੀ ਹਵਾ। ਅੱਜ ਤਾਂ ਕਿਤੇ ਘੁੰਮਣ ਫਿਰਨ ਵਾਲਾ ਦਿਨ ਆ। ਲੋ ਜੀ, ਟਾਈਮ ਹੋ ਗਿਆ ਤਿੰਨ ਵੱਜ ਕੇ ਪੈਂਤੀ ਮਿੰਟ। ਹੁਣੇ ਮੈਂ ਬਾਹਰੋਂ ਆ ਕੇ ਅੰਦਰ ਗਈ ਹਾਂ ਬਸ। ਆ ਕੀ ਸੀ? ਹੁਣ ਤਾਂ ਕੋਈ ਸੌਣ ਨੀਗਾ। ਇਹ ਕੀ ਸੀ? ਭਾਦੋ ਚ ਵੀ ਹੁੰਦੇ ਆ ਇਹ? ਭਾਦੋ ਦੇ ਛੜਾਕੇ, ਠੀਕ ਆ। ਇੱਕ ਵਾਰ ਇਸ ਤੋਂ ਪਹਿਲਾਂ ਆਪਾਂ ਇੱਕ ਵੀਡੀਓ ਦੇ ਵਿੱਚ ਸੌਣ ਦੇ ਛਰਾਟੇ ਦਿਖਾਏ ਸੀ, ਅੱਜ ਦਿਖਾਤੇ ਤੁਹਾਨੂੰ ਭਾਦੋ ਦੇ। ਮੈਂ ਦੋ ਮਿੰਟ ਹੀ ਲੇਟ ਹੋਈ ਹਾਂ ਬਸ, ਮੈਂ ਜਾ ਕੇ ਅੰਦਰੋਂ ਨਾ ਆ ਗਈ। ਆ ਵੇਖੋ ਭਾਦੋ ਦੇ ਛਰਾਟੇ। ਹਟ ਗਿਆ ਸੀ ਨਾ ਮੀਂਹ, ਫੇਰ ਆ ਗਿਆ ਸੀ।
ਦੁਬਾਰਾ ਲੈ ਪਿਆ ਸੀ ਕਣੀਆਂ ਜੀਆਂ ਪਾ, ਵੇਖੋ ਹਜੇ ਵੀ ਪਈ ਜਾਂਦੀਆਂ ਨਿੱਕੇ ਨਿੱਕੇ ਬਰੀਕ ਬਰੀਕ। ਤੇ ਫਿਰ ਨਾਲ ਦੀ ਨਾਲ ਕਿਤੇ ਹੋਰ ਭੱਜ ਗਏ। ਸਾਉਣ ਦੇ ਛਰਾਟੇ। ਮੰਮੀ, ਮੈਂ ਕਿਹਾ ਸੌ ਸਾਉਣ ਦੇ ਤਾਂ ਨਹੀਂ, ਮੰਮੀ ਦੀ ਭਾਦੋ ਦੇ ਛਰਾਟੇ ਆ। ਕਣੀਆਂ ਤਾਂ ਜੇ ਆਈ ਜਾਂਦੀਆਂ, ਵੇਖੋ ਬਰੀਕ ਬਰੀਕ ਕਣੀ। ਦਿਖਾਵਾਂ ਤੁਹਾਨੂੰ ਮੈਂ? ਇੱਕ ਮਿੰਟ ਜ਼ੂਮ ਕਰਕੇ ਦਿਖਾਉਂਦੀ। ਕਣੀਆਂ ਦਾ ਪਤਾ ਨਹੀਂ ਲੱਗਦਾ ਨਾ, ਕਣੀਆਂ ਆਈ ਜਾਂਦੀਆਂ ਪਰ। ਲਓ ਜੀ, ਮੀਂਹ ਆ ਗਿਆ ਫਿਰ। ਇੱਕ ਵਾਰੀ ਤੇਜ਼ ਹੋ ਜਾਊਗਾ, ਦੇਖੀ ਜਾਓ। ਇਹ ਇਹ ਆ ਚੱਕੋ, ਹੋ ਗਿਆ ਨਾ ਤੇਜ਼ ਇੱਕ ਵਾਰੀ? ਦੇਖੋ ਕਿੰਨਾ ਤੇਜ਼ ਹੋ ਗਿਆ। ਇੱਕ ਵਾਰੀ ਬੰਦ ਹੋ ਜਾਂਦਾ, ਇੱਕ ਵਾਰੀ ਚੱਲ ਪੈਂਦਾ। ਦੇਖੋ, ਇਹਨੂੰ ਕਹਿੰਦੇ ਭਾਦੋ ਦੇ ਛਰਾਟੇ। ਲਓ ਜੀ, ਮੀਂਹ ਆ ਗਿਆ ਫਿਰ, ਤੇਜ਼ ਹੋ ਗਿਆ, ਸਲੋ ਹੋ ਗਿਆ, ਸਲੋ ਹੋ ਗਿਆ। ਅੱਜ ਕੈਮਰਾਮੈਨ ਵੀ ਭਾਦੋ ਦੇ ਛਰਾਟਿਆਂ ਤੇ ਬਹੂਗਾ ਅੱਜ। ਹੋ ਗਿਆ ਛੇ ਵੱਜ ਕੇ ਪੈਂਤੀ ਮਿੰਟ ਤੇ ਮੀਂਹ ਬਹੁਤ ਜ਼ਿਆਦਾ ਪਈ ਜਾਂਦਾ, ਬਹੁਤ ਜ਼ਿਆਦਾ ਤੇਜ਼ ਆ ਜੀ। ਟਾਈਮ ਹੋ ਗਿਆ ਏ ਅੱਠ ਵਜੇ ਦਾ ਹੋ ਗਿਆ ਏ ਤੇ ਰੋਟੀ ਪਾਣੀ ਖਾ ਕੇ ਫ੍ਰੀ ਹੋ ਗਏ ਸੀ। ਤੇ ਆਪਣਾ ਬੇਬੀ ਦੇਖੋ, ਬੇਬੀ ਕਰ ਰਿਹਾ ਇੰਜੋਏ। ਛੋਟਾ ਬੇਬੀ ਬਣ ਗਿਆ। ਤੁਹਾਨੂੰ ਕੱਲ੍ਹ ਹੀ ਦੱਸਤਾ ਸੀ ਵਲੌਗ 'ਚ, ਬਟ ਉਹ ਵਲੌਗ ਜਿਹੜਾ ਅੱਜ ਜਿਹੜਾ ਵਲੌਗ ਆਉਣਾ ਸੀ, ਮਤਲਬ ਪਿਛਲੇ ਦਿਨ ਦਾ ਆਪਣਾ ਵਲੌਗ ਵੇਖੋ ਲਾ। ਬੇਟਾ, ਲੈ ਲਓ ਝੂਟਾ, ਕੋਈ ਨਾ ਲੈ ਲਓ, ਵੀਡੀਓ ਬਣਦੀ ਮੇਰੇ ਪੁੱਤ ਦੀ। ਲਓ ਜੀ, ਜਪ ਜੀ ਚੁੱਪ ਕਰੋ, ਮੈਂ ਨਾ ਤੁਹਾਨੂੰ ਹੁਣ ਇੱਕ ਦਿਨ ਕਲਿੱਪ ਵਿਖਾਉਣੀ ਆ। ਜੱਪ ਜੋ ਤਾਂ ਇਹ ਝੁੱਲਾ ਖੋਲ ਕੇ, ਹਾਂ ਝੁੱਲਾ ਪਿਆ ਤੇ ਆਪ ਬੈਠਾ ਪਰਾਂ ਫੋਨ ਲੈ ਕੇ। ਵਿਖਾਉਣੀ ਤੁਹਾਨੂੰ ਇੱਕ ਮਿੰਟ। ਜੱਪ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਫੋਨ ਇਹਨੂੰ ਅੱਜ ਹੀ ਹੁਣ ਹੀ ਦਿੱਤਾ ਹੈਗਾ, ਅੱਜ ਫੋਨ ਇਹਨੇ ਕੁਛ ਨਹੀਂ ਜਮਾਂ ਚਲਾਇਆ। ਮਾੜਾ ਮੋਟਾ ਤਾਂ ਬੱਚੇ ਵੇਂਹਦੇ ਹੀ ਆ, ਸਾਰਾ ਸਾਰਾ ਦਿਨ ਤਾਂ ਨਹੀਂ ਆਪਾਂ ਵੇਖਣ ਦਿੰਦੇ ਇਹਨੂੰ ਫੋਨ। ਤੇ ਜੂੜਾ ਵਗੈਰਾ ਕਰਦਾ ਜਾਂ ਪੰਜ ਕੁ ਮਿੰਟ ਉਦੋਂ ਵੇਖਦਾ ਹੁੰਦਾ। ਅੱਜ ਤਾਂ ਇਹਨੇ ਮੈਨੂੰ ਲੱਗਦਾ ਸ਼ਾਮੀ ਜੂੜਾ ਵੀ ਮੈਨੂੰ ਲੱਗਦਾ ਉਹੀ ਕਰਾ ਲਿਆ ਅੱਜ ਇਹਨੇ ਸ਼ਾਇਦ, ਤੇ ਅੱਜ ਹੁਣ ਫੋਨ ਵੇਖਣ ਲੱਗਾ। ਚਲੋ ਵੇਖ ਲੈਣ ਦੋ ਪੰਜ ਸੱਤ ਮਿੰਟ ਬੱਚੇ ਦਾ। ਟੀ ਵੀ ਨਹੀਂ ਨਾ ਦੇਖਦਾ, ਕਈ ਬੱਚੇ ਤਾਂ ਟੀ ਵੀ ਦੇ ਉੱਤੇ ਲੱਗੇ ਰਹਿੰਦੇ ਆ, ਟੀ ਵੀ ਦੇ ਉੱਤੇ ਲਾ ਦਿਓ ਕਾਰਟੂਨ ਤੇ ਅੱਗੇ ਬੈਠੇ ਰਹਿੰਦੇ ਆ। ਇਹ ਟੀ ਵੀ ਟੂਵੀ ਦਾ ਲਾਲਚ ਨਹੀਂ ਕਰਦਾ। ਉਹ ਲੱਗੀ ਐਲ ਸੀ ਡੀ ਤੇ, ਆਪਾਂ ਕਦੇ ਪੈਸੇ ਨਹੀਂ ਪਵਾਏ ਰੱਬ ਦੀ ਨਾ, ਦੋ ਡੇਢ ਸਾਲ ਤਾਂ ਹੋ ਗਿਆ ਬਿਲਕੁਲ ਹੀ ਨਹੀਂ ਪਵਾਏ ਆਪਾਂ। ਪਿਛਲੇ ਸਾਲ ਪਵਾਏ ਸੀ, ਆ ਦੋ ਹਜ਼ਾਰ ਚੌਵੀ ਤਾਂ ਜਮਾਂ ਨਹੀਂ ਪਵਾਏ ਆਪਾਂ। ਛੇ ਮਹੀਨੇ ਦਾ ਉਦੋਂ ਚਲਾਇਆ ਸੀ ਪਿਛਲੇ ਮਹੀਨੇ, ਪਿਛਲੇ ਸਾਲ ਛੇ ਮਹੀਨੇ ਦਾ ਪੈਕੇਜ ਪਵਾਇਆ ਸੀ, ਉਦੋਂ ਬਾਅਦ ਆਪਾਂ ਪੈਸੇ ਨਹੀਂ ਪਵਾਏ। ਮੈਂ ਵੀ ਨਹੀਂ ਦੇਖਦੀ ਕਿਉਂਕਿ ਫੋਨ 'ਤੇ ਸਾਰਾ ਦਿਨ ਲੰਘ ਜਾਂਦਾ, ਜਾਂ ਘਰ ਦੇ ਕੰਮ ਕਰ ਲਓ, ਉਦੋਂ ਬਾਅਦ ਫੋਨ ਦਾ ਕੰਮ ਹੋ ਜਾਂਦਾ। ਟਾਈਮ ਹੋ ਗਿਆ ਅੱਠ ਵਜੇ ਦਾ, ਤੁਹਾਨੂੰ ਦੱਸਿਆ ਕੰਮ ਕਰ ਆਪਾਂ ਕਰਕੇ ਵੈਸੇ ਫ੍ਰੀ ਹੋ ਗਏ ਆ। ਤੇ ਤੁਹਾਨੂੰ ਦੱਸਣਾ ਸੀਗਾ ਕਿ ਅੱਜ ਤਾਂ ਮੀਂਹ ਨੇ ਨਜ਼ਾਰੇ ਲਿਆ ਤੇ ਅੱਜ ਮੀਂਹ ਬਹੁਤ ਜ਼ਿਆਦਾ ਹੀ ਪਿਆ, ਜਿੰਨਾ ਕਹਿ ਦੋ ਥੋੜ੍ਹਾ, ਕਿਉਂਕਿ ਪਹਿਲਾਂ ਮੀਂਹ ਤਾਂ ਪੌਣੇ ਕੁ ਤਿੰਨ ਤਿੰਨ ਦੇ ਕਰੀਬ ਮੀਂਹ ਪੈਣ ਲੱਗਾ ਉਦੋਂ ਪਿਆ, ਤੇ ਉਦੋਂ ਬਾਅਦ ਕਿੱਥੇ ਤਾਂ ਸਾਉਣ ਦੇ ਛਰਾਟੇ ਆਉਂਦੇ ਤੇ ਭਾਦੋ ਦੇ ਛਰਾਟੇ ਵੀ ਅੱਜ ਤਾਂ ਆਏ। ਕਦੇ ਮੀਂਹ ਹਟ ਜਾਵੇ, ਤੇਜ਼ ਹੋ ਜੇ, ਕਦੇ ਘੱਟ ਹੋ ਜੇ, ਉਹ ਵੀ ਕਲਿੱਪਸ ਮੈਂ ਲਈਆਂ ਹੋਈਆਂ ਨੇ। ਤੇ ਭਾਦੋ ਦੇ ਛਰਾਟੇ ਆਏ ਅੱਜ। ਫਿਰ ਉਦੋਂ ਬਾਅਦ ਅਸੀਂ ਟਿਊਸ਼ਨ ਪੜ੍ਹੀ ਸੀ, ਮੈਂ ਕਿਹਾ ਚੱਲ ਵਿਹੜੇ 'ਚ ਹੀ ਬਹਿ ਜਾਂਦੇ, ਮੌਸਮ ਠੰਡਾ ਹੋਇਆ ਸੀ, ਮੀਂਹ ਪੈ ਕੇ ਹਟਿਆ ਸੀ। ਤੇ ਪੰਜ ਕੁ ਸਵਾ ਕੁ ਪੰਜ ਵਜੇ ਅਸੀਂ ਉੱਥੋਂ ਭੱਜੇ, ਕਣੀਆਂ ਆਉਣ ਲੱਗ ਗਈਆਂ ਬਰੀਕ ਬਰੀਕ, ਅੰਦਰ ਆਏ ਫਿਰ ਬਰਾਂਡੇ 'ਚ। ਫਿਰ ਅਸੀਂ ਬਰਾਂਡੇ 'ਚ ਆਏ, ਫਿਰ ਅਸੀਂ ਅੰਦਰ ਹੀ ਮੈਂ ਤਾਂ ਜੇ ਵੀਡੀਓ ਐਡੀਟਿੰਗ ਵਗੈਰਾ ਕਰੀ ਜਾਂਦੀ ਸੀ ਤੇ ਬਾਹਰੋਂ ਡੈਡੀ ਦਾ ਕਹਿੰਦੇ ਮੀਂਹ ਆਉਣ ਲੱਗ ਗਿਆ। ਜੇ ਵੇਖਿਆ ਤਾਂ ਮੀਂਹ ਆਈ ਜਾਵੇ। ਸਾਢੇ ਕੁ ਛੇ, ਛੇ ਵੀਹ, ਛੇ ਪੱਚੀ ਦੇ ਕਰੀਬ ਮਤਲਬ ਫਿਰ ਮੀਂਹ ਆਉਣ ਲੱਗ ਗਿਆ ਤੇ ਫੁੱਲ ਮੀਂਹ ਪਿਆ ਤੇ ਸਵਾ ਸੱਤ, ਸੱਤ, ਸੱਤ ਦਸ ਤੱਕ ਮੀਂਹ ਪਈ ਗਿਆ, ਫੁੱਲ ਮੀਂਹ, ਤੇਜ਼ ਮੀਂਹ ਪਿਆ। ਹਸਬੈਂਡ ਤਾਂ ਮੀਂਹ ਦੇ ਵਿੱਚ ਹੀ ਆਏ। ਤੇ ਬਸ ਅੱਜ ਦਾ ਡੇ ਵੀ ਜਿਹੜਾ ਆਪਣਾ ਬਹੁਤ ਵਧੀਆ ਹੀ ਲੰਘਿਆ ਕਹਿ ਸਕਦੇ ਹਾਂ। ਇੱਕ ਤਾਂ ਆਪਾਂ ਗਏ ਸੀ ਅੱਜ ਗੁੱਗਾ ਮੱਥਾ ਟੇਕਣ ਗਏ ਸੀ, ਗੁੱਗਾ ਮਾੜੀ ਦੇ ਮਤਲਬ ਆਪਾਂ ਉੱਥੇ ਗਏ ਸੀ, ਸਮਾਨ ਬਣਾਇਆ ਸੀ ਸਾਰਾ ਕੁਝ, ਤੁਸੀਂ ਕਲਿੱਪ ਦੇਖਿਆ ਹੋਊਗਾ। ਆਪਾਂ ਇੱਕ ਮੱਥਾ ਟੇਕ ਕੇ ਆਏ ਸੀ, ਇੱਕ ਆਪਾਂ ਬਸ ਆਹੀ ਅੱਜ ਮੀਂਹ ਨੇ ਥੋੜ੍ਹਾ ਜਿਹਾ ਆਪਣਾ ਕਰਤਾ ਮਨ ਜਾਂ ਖੁਸ਼ ਕਰਤਾ ਮੀਂਹ ਨੇ ਅੱਜ ਤਾਂ ਨਜ਼ਾਰੇ ਲਿਆ ਤੇ ਸਹੀ ਮਾਇਨੇ 'ਚ। ਪਰ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਜੀ, ਮਿਲਦੇ ਨੈਕਸਟ ਵੀਡੀਓ ਦੇ ਨਾਲ।